ਤੇ ਆ ਸੋਲਰ ਸਿਸਟਮ ਵਾਲੇ ਗੁਰਜੀਤ ਸਿੰਘ ਬਿੱਟੂ, ਤੇ ਆ ਇਹਨਾਂ ਦੇ ਨੰਬਰ ਨੇ। ਤੁਸੀਂ ਜੇ ਸੋਲਰ ਸਿਸਟਮ ਲਵਾਉਣਾ ਤਾਂ ਲਵਾ ਸਕਦੇ ਹੋ ਕਨੈਕਟ ਕਰਕੇ। ਆ ਇਹਨਾਂ ਦੇ ਫੋਨ ਨੰਬਰ ਨੇ। ਤਾਰਾ ਫੀਡ, ਛੋਟੀਆਂ ਛੋਟੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਸਾਰੀਆਂ। ਐਸਰ ਕੰਪਨੀ ਦੀ ਇਹਨਾਂ ਦੇ ਕੋਲ ਜਨਰੇਟਰ ਆ। ਠੀਕ ਆ ਜੀ। ਤੇ ਆ ਆ ਗਈ ਪਰਮ ਪਲੱਸ। ਹੁਣ ਇਕੱਠ ਵਧ ਰਿਹਾ। ਇਹ ਈਸਟਮੈਨ ਇਹਨਾਂ ਦੇ ਮਤਲਬ ਪੁਰਜੇ ਨੇ, ਕ੍ਰਾਸ ਕਰੂਸ ਵਗੈਰਾ ਸਾਰਾ ਕੁਝ, ਜੋ ਚੀਜ਼ ਮਰਜ਼ੀ ਲੈ ਲਓ। ਅਸੈਸਰੀ ਆ, ਜਿਵੇਂ ਸੁਪਰ ਸੀਡਰ ਹੋ ਗਏ, ਰੋਟਾਵੇਟਰ ਹੋ ਗਏ ਉਹਨਾਂ ਦੀਆਂ। ਇਹ ਹੈਗਾ ਭਾਈ ਇੰਡਸਟਰੀਜ਼ ਐਗਰੀ ਐਕਸਪਰਟ। PMS implements. Verka. ਸਾਰਿਆਂ ਦੇ ਆਪਾਂ ਰਾਉਂਡ ਮਾਰ ਦੇਣਾ ਤੇ ਤੁਸੀਂ ਦੇਖੀ ਚੱਲੋ, ਜਿਹੜੀ ਕੋਈ ਤੁਹਾਨੂੰ ਚੀਜ਼ ਲੱਗੀ ਤਾਂ ਉਹਦੇ ਤੇ ਕਨੈਕਟ ਕਰ ਸਕਦੇ ਹੋ, ਕਿਉਂਕਿ ਹਰੇਕ ਦੇ ਨੰਬਰ ਦਿੱਤੇ ਹੋਏ ਨੇ, ਸਕਰੀਨਸ਼ਾਟ ਮਾਰ ਕੇ ਵੀ ਕਨੈਕਟ ਕਰ ਸਕਦੇ ਹੋ। ਆ ਗਿਆ ਘੁੰਮਣ ਐਗਰੀਟੈਕ। ਦੇਖੀ ਵੀਰੇ। ਇਹ ਆ ਗਿਆ ਸੁਪਰ ਸੀਡਰ ਤੇ ਇੱਧਰ ਆ ਗਈ ਜ਼ੀਰੋ ਡਰਿਲ। ਇਹ ਆ ਗਿਆ ਇਹਨਾਂ ਦਾ ਲੇਜ਼ਰ ਲੈਵਲਰ। ਤੇ ਇਹ ਆ ਗਿਆ ਮਲਚਰ ਤੇ ਉਹ ਆ ਗਿਆ ਰੋਟਾਵੇਟਰ। ਸਾਰੇ ਇੰਪਲੀਮੈਂਟਸ ਨੇ ਤੇ ਇਹ ਇਹਨਾਂ ਦੇ ਕੰਟੈਕਟ ਨੰਬਰ ਨੇ, ਤੁਸੀਂ ਸਕਰੀਨਸ਼ਾਟ ਮਾਰ ਕੇ ਕਨੈਕਟ ਕਰ ਸਕਦੇ ਹੋ। ਕੋਈ ਵੀ ਤੁਸੀਂ ਇਨਫੋਰਮੇਸ਼ਨ ਲੈਣੀ ਆ, ਇਸ ਨੰਬਰ ਤੇ ਫੋਨ ਕਰ ਸਕਦੇ ਹੋ।
ਤੇ ਇੱਕ ਸਾਈਡ ਦਾ ਰਾਊਂਡ ਵੱਜ ਗਿਆ, ਆਪਾਂ ਚੱਲਣਾ ਦੂਜੀ ਸਾਈਡ। ਜਿਵੇਂ ਕਰਤਾਰ ਵਾਲਿਆਂ ਦੀ ਸਟਾਲ ਬਹੁਤ ਵੱਡੀ ਆ ਤੇ ਸੋਨਾਲੀਕਾ ਦੀ ਤੇ PDC, Jagatjit, ਕਈ ਬ੍ਰਾਂਡ ਨੇ ਜਿਨ੍ਹਾਂ ਦੀ ਸਟਾਲਾਂ ਕਾਫੀ ਮਤਲਬ ਵੱਡੀਆਂ ਲਾਈਆਂ ਵੀਆਂ ਨੇ। ਉਹਨਾਂ ਦੇ ਆਪਾਂ ਅਲੱਗ-ਅਲੱਗ ਵੀਡੀਓ ਕਰਾਂਗੇ, ਉਹਨਾਂ ਦੀ ਪੂਰੀ ਡਿਟੇਲ ਦਵਾਂਗੇ, ਕਿਉਂਕਿ ਉਹਨਾਂ ਦੇ ਇੰਪਲੀਮੈਂਟਸ ਵੀ ਬਹੁਤ ਰੱਖੇ ਹੋਏ ਨੇ। ਜਿਵੇਂ ਤੁਸੀਂ ਆ ਚੈੱਕ ਕਰ ਸਕਦੇ ਹੋ, ਕਰਤਾਰ ਵਾਲਿਆਂ ਦੇ ਟਰੈਕਟਰ ਵੀ ਆਏ ਹੋਏ ਨੇ, ਸਾਰਾ ਕੁਝ ਆਏ ਹੋਏ ਨੇ। ਉਹ BKT ਦਾ ਟਾਇਰ ਤੇ ਚੈੱਕ ਕਰੋ ਤੁਸੀਂ, ਦੁਨੀਆ ਦਾ ਸਭ ਤੋਂ ਵੱਡਾ ਟਾਇਰ ਕਹਿ ਸਕਦੇ ਹਾਂ ਆਪਾਂ। ਬੰਦੇ ਦੇਖ ਲਓ ਕਿੱਡੇ ਕੁ ਲੱਗਦੇ ਨੇ ਇਹਦੇ ਮੂਹਰੇ ਤੇ ਬੈਕ ਤੇ ਟਾਇਰ ਕਿੱਡਾ ਏ। ਤੁਸੀਂ ਗੈਸ ਕਰ ਸਕਦੇ ਹੋ ਕਿਹੜੀ ਚੀਜ਼ ਦਾ ਹੋ ਸਕਦਾ ਹੈ। ਤੇ ਆ ਸੋਨਾਲੀਕਾ ਟਰੈਕਟਰ ਖੜੇ ਨੇ, ਇਹਨਾਂ ਦੀ ਵੀ ਆਪਾਂ ਇੱਕ ਅਲੱਗ ਵੀਡੀਓ ਬਣਾਵਾਂਗੇ, ਇਕੱਲੇ ਇਕੱਲੇ ਨੂੰ ਦੀ ਸਾਰਾ ਡਿਟੇਲ ਤੁਹਾਨੂੰ ਦਵਾਂਗੇ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਮੇਲੇ ਦੇ ਵਿੱਚ।
ਬਹੁਤ ਵੱਡੀ ਸਟਾਲ ਲਾਈ ਵੀ ਇਹਨਾਂ ਨੇ।
ਸੋਨਾਲੀਕਾ ਕੰਪਨੀ ਦੀ ਪੂਰੀ ਟੀਮ ਵੱਲੋਂ ਜੀ ਆਇਆਂ ਨੂੰ ਬਾਈ ਜੀ। ਤੁਹਾਡੇ ਪਸੰਦੀਦਾ ਟਰੈਕਟਰ, ਤੁਹਾਡੇ ਘਰਾਂ ਦੀ, ਤੁਹਾਡੇ ਖੇਤਾਂ ਦੀ ਸ਼ਾਨ ਤੁਹਾਡੀ ਸੇਵਾ 'ਚ ਹਾਜ਼ਰ ਨੇ। ਉੱਥੇ ਇੱਕ ਨਵੇਂ ਟਰੈਕਟਰ ਦੀ, ਵੱਡੇ ਟਰੈਕਟਰ ਦੀ ਆਪਾਂ ਕਹਿ ਸਕਦੇ ਹਾਂ ਘੁੰਡ ਚੁਕਾਈ ਹੋਈ ਹੈ। ਉਹਦਾ ਨਾਮ ਜੀ ਸੋਨਾਲੀਕਾ ਟਾਈਗਰ 75 4 ਵੀਲ ਡਰਾਈਵ ਦੇ ਨਾਲ ਹੈ ਜੀ, CRDS multi unit ਤਕਨੀਕ ਦੇ ਨਾਲ ਹੈ। ਇੱਕ
ਤੇ ਸਾਰੇ 4x4 ਨੇ। ਕਾਫੀ ਮਾਡਲ ਆ ਗਏ ਟਾਈਗਰ ਦੇ ਵਿੱਚ। ਪਹਿਲਾਂ ਸਿਰਫ CRDI model ਆਉਂਦੇ ਸੀ ਟਾਈਗਰ ਦੇ ਵਿੱਚ, ਬਟ ਹੁਣ ਕੰਪਨੀ ਨੇ ਸਾਰੀ ਕਰਤੇ। ਜਿਵੇਂ ਆਹ ਸਰਵਣ ਆ, ਇਹਨਾਂ ਦੇ ਇਕੱਲੇ ਇਕੱਲੇ ਆਪਾਂ ਵੀਡੀਓ ਕਰਦੇ ਆ। ਠੀਕ ਆ ਜੀ, ਇੱਕ ਰਾਊਂਡ ਵੱਜ ਜਾਣਾ। ਤੇ ਕੀ ਕੀ ਤੁਸੀਂ ਦੇਖ ਸਕਦੇ ਹੋ ਵੀ ਕਿਹੜੀ ਕਿਹੜੀਆਂ ਉਰੇ ਸਟਾਲਾਂ ਲੱਗੀਆਂ ਹੋਈਆਂ ਸੀ, ਕਿਉਂਕਿ ਜੇ ਆਪਾਂ ਪੂਰੀ ਡਿਟੇਲ ਦੀ ਮਤਲਬ ਇੱਕ ਦੋ ਵੀਡੀਓ ਬਣਾਵਾਂਗੇ ਤਾਂ ਬਹੁਤ ਵੱਡੀਆਂ ਬਣ ਜਾਂਦੀਆਂ ਵੀ, ਪਾਰਟ ਬਹੁਤ ਬਣ ਜਾਂਦੇ ਨੇ। ਇਸ ਕਰਕੇ ਆਪਾਂ ਇੱਕ ਗੇੜਾ ਸਾਰੇ ਕਿਤੇ ਲਗਾ ਦੇਣਾ ਤੇ ਉਸ ਤੋਂ ਬਾਅਦ ਫੇਰ ਤੁਹਾਨੂੰ ਜਿਹੜੀਆਂ ਵੱਡੀਆਂ ਸਟਾਲਾਂ ਨੇ ਉਹਨਾਂ ਦੀ ਸਾਰੀ ਜਾਣਕਾਰੀ ਦਵਾਂਗੇ ਜੀ। ਖਾਣ ਪੀਣ ਦਾ ਪ੍ਰਬੰਧ ਵੀ ਹੈਗਾ ਪੂਰਾ, ਕਾਫੀ ਮਤਲਬ ਆਏ ਹੋਏ ਨੇ, ਕਿਉਂਕਿ ਇਹਨਾਂ ਤੋਂ ਪੈਸੇ ਲੈਂਦੇ ਨੇ ਸਟਾਲਾਂ ਵਾਲਿਆਂ ਤੋਂ ਪੈਸਾ ਲੈ ਕੇ ਫਿਰ ਇਹਨਾਂ ਨੇ ਜਿਵੇਂ ਆਹ ਡੰਗਰਾਂ ਦੀਆਂ ਮੋਹਰੀਆਂ ਮਾਰੀਆਂ, ਠੀਕ ਆ ਜੀ, ਸਾਰਾ ਕੁਛ। ਤੇ ਉਹ ਪੈਸਾ ਇਹਨਾਂ ਨੇ ਮੈਨੇਜਮੈਂਟ ਤੇ ਜੋ ਦੇਖ ਰੇਖ ਸਾਰਾ ਕੁਛ ਕਰਦੇ ਨੇ ਉਹ 'ਤੇ ਲਾਉਂਦੇ ਨੇ।
ਤੇ ਅੱਗੇ ਆ ਗਿਆ ਜੀ ਕਲਾਸ। ਜੀ ਕਲਾਸ ਦੀ ਖੜੀ ਆ ਜੀ ਉਰੇ ਸਾਇਲੇਜ ਵਾਲੀ ਮਸ਼ੀਨ। ਟਰੈਕਟਰ ਹੈਗਾ ਹਾਲੈਂਡ। ਆ ਭੈਣੀ ਸਾਹਿਬ ਵਾਲਿਆਂ ਦੀ ਕੁਆਲਿਟੀ ਬਹੁਤ ਹੁੰਦੀ ਆ, ਬਹੁਤ ਵਧੀਆ ਚੀਜ਼ ਆ। ਇਹ ਕਾਫੀ ਆਏ ਵੇ ਨੇ। ਕੁਲਫੀਆਂ ਹੋ ਗਈਆਂ, ਬਿਸਕੁਟ ਹੋ ਗਏ ਦੇਸੀ ਘੀ ਦੇ, ਬਾਕੀ ਮਿਲਕ ਬਦਾਮ ਹੋ ਗਿਆ। ਬਹੁਤ ਵਧੀਆ ਕੁਆਲਿਟੀ ਸੁਪਰ ਪੂਰੀ ਐਨ ਇੱਕ ਨੰਬਰ ਇਹਨਾਂ ਦੀ। ਵਧੀਆ ਚੀਜ਼ ਖਾਓ, ਵਧੀਆ ਚੀਜ਼ ਪੀਵੋ। ਆ ਗਿਆ ਜਸਵੰਤ ਵਾਲੇ, ਇਹਨਾਂ ਦਾ ਵੀ ਸੁਪਰ ਸੀਡਰ ਖੜਾ। ਇਹਨਾਂ ਜਗ੍ਹਾ ਬਹੁਤ ਥੋੜੀ ਥੋੜੀ ਦਿੱਤੀ ਹੋਈ ਆ। ਆਹ ਲੈਂਡ ਪ੍ਰਾਈਡ, ਇਹਨਾਂ ਦੇ ਰੋਟਾਵੇਟਰ। ਆ ਕਿਸਾਨ ਵੀਰਾਂ ਲਈ ਜਿਵੇਂ ਦੁਕਾਨਾਂ ਨੇ ਸਪੇਅਰ ਪਾਰਟ ਦੇ, ਉਹਨਾਂ ਨੇ ਸਟਾਲਾਂ ਲਾਈਆਂ ਵੀਆਂ ਨੇ। ਆਹ ਤੁਸੀਂ ਉਰੇ ਆਰਗੈਨਿਕ ਸਮਾਨ ਲੈ ਸਕਦੇ ਹੋ। ਲਓ ਜੀ ਵੀਰੇ, ਹਾਏ ਹਾਏ,
ਬਹੁਤ ਵਧੀਆ ਕੈਮਰਾ।
ਓਕੇ ਜੀ।
आप विजिट कर सकते हैं। नेवल रोड पे सर।
ਇਹ ਸ਼ਹਿਦ ਆ ਜੀ?
नहीं सर, ऑयल है।
ਸਰੋਂ ਆਇਲ ਔਰ ਹੋਰ ਕਿਹੜਾ ਪ੍ਰੋਡਕਟ ਆ ਜੀ?
ऑयल है सर, ये नारियल का तेल है, ये बादाम का तेल है, ये अलसी का तेल है, तिल का तेल है, मूंगफली का तेल है, काली सरसों, पीली सरसों, ये सारे के सारे तेल लकड़ी के कोल्हू के द्वारा निकाले गए तेल हैं, कम तापमान पे जो निकलते हैं। और इन तेलों की खासियत ये है कि केमिकल फ्री है। इन तेलों में हमने किसी बिल्कुल ऑर्गेनिक तेल है।
ਆਰਗੈਨਿਕ ਹੈ ਜੀ।
और जो इन तेलों को निकालने में जो हमने मटेरियल यूज़ किया है वो मटेरियल भी ऑर्गेनिक है, क्योंकि हमारा किसानों के साथ टाई अप है, वही फसल हम लेते हैं जो ऑर्गेनिक होती है।
ਤੇ ਆਪਣਾ ਇਹ ਪਲਾਂਟ ਕਿੱਥੇ ਆ, ਫੈਕਟਰੀ ਜਿੱਥੇ ਆ?
हमारा ये प्लांट करनाल में है, आप चाहें तो विजिट कर सकते हैं।
ਕਰਨਾਲ।
हमारा टेलीफोन नंबर है 9050844686। My self Jyoti Rana, आप जब चाहें व्हाट्सएप कर सकते हैं।
ਓਕੇ, thank you ਜੀ।
Thank you so much sir.
ਤੇ ਜਿਹੜੇ ਪ੍ਰਧਾਨ ਲੈਣਾ ਹੋਵੇ ਤਾਂ ਤੁਸੀਂ ਵਿਜ਼ਿਟ ਕਰ ਸਕਦੇ ਹੋ, ਕਰਨਾਲ 'ਚ ਨੇ। ਆ ਐਗਰੀ ਜ਼ੋਨ ਦਾ, ਤੇ ਆਪਾਂ ਬਾਅਦ 'ਚ ਸਾਰੀ ਬਣਾਵਾਂਗੇ। ਆਹ ਕਿਤਾਬਘਰ ਆ ਗਿਆ, ਤਾਂ ਖਾਣ ਪੀਣ ਦਾ ਸਮਾਨ ਆ ਗਿਆ। ਪ੍ਰਾਈਮ ਐਗਰੀਟੈਕ, ਇਹ ਗੁਰਪ੍ਰੀਤ ਭਰਾ ਉਹਨਾਂ ਦੇ ਰੋਟਾਵੇਟਰ ਨੇ।
ਆ ਤਾਇਓ ਕੰਪਨੀ ਆ ਜੋ ਇਹ ਬਲੇਡ ਵਰਤਦੇ ਨੇ। ਤੇ ਪ੍ਰਾਈਮ ਐਗਰੀਟੈਕ ਗੁਰਪ੍ਰੀਤ ਭਰਾ ਏ, ਤੇ ਇਹਨਾਂ ਦਾ ਬਹੁਤ ਕੁਆਲਿਟੀ ਵਾਈਜ਼ ਬਹੁਤ ਇਹਨਾਂ ਦਾ ਮਤਲਬ ਧਿਆਨ ਰੱਖਿਆ ਪਿਆ ਤੇ ਰੇਟ ਬਹੁਤ ਜਾਇਜ਼ ਨੇ। 10 ਫੁੱਟ ਇਹਦਾ 1,45,000, ਮੇਲੇ ਦਾ ਡਿਸਕਾਊਂਟ ਆ 10,000 ਰੁਪਈਆ। ਜਿਵੇਂ 8 ਫੁੱਟ ਆ ਗਿਆ 1,10,000 ਦਾ, 9 ਫੁੱਟ 1,15,000 ਦਾ ਤੇ 10 ਫੁੱਟ ਆ 1,45,000 ਦਾ। ਠੀਕ ਆ ਜੀ। ਤੇ ਭਰਾ ਹੋਣੀ ਬੈਠੇ ਆ ਤੇ ਇਹਨਾਂ ਦੀ ਆਪਾਂ ਇੱਕ ਅਲੱਗ ਵੀਡੀਓ ਬਣਾਵਾਂਗੇ ਆ ਕੇ, ਪੂਰੀ ਡਿਟੇਲ ਪੁੱਛਾਂਗੇ ਵੀ ਕਿਹੜਾ ਕਿਹੜਾ ਸਮਾਨ ਤੁਸੀਂ ਪਾਉਂਦੇ ਹੋ। ਠੀਕ ਆ, ਸਾਰਾ ਕੁਝ ਪੁੱਛਾਂਗੇ ਆਪਾਂ। ਤਾਂ ਬਲੇਡ ਹਲੇ ਬਿਜ਼ੀ ਆ, ਬਾਅਦ ਚ ਬਣਾਉਨੇ ਆ।
ਕਿਸਾਨਾਂ ਦਾ
ਆ ਦਸ਼ਮੇਸ਼ ਮਲੇਰਕੋਟਲਾ ਵੀ ਆ ਤੇ ਇਹਨਾਂ ਦੀ ਵੀ ਪੂਰੀ ਤਗੜੀ ਲਾਈ ਵੀ ਆ।
ਮੋਬਾਈਲ ਹੋਏ ਨੇ।
ਠੀਕ ਹੈ ਜੀ।
ਸੋ ਜੇ ਕਿਸੇ ਨੇ ਮੰਡੀ ਦੇ ਕਰਕੇ ਤਾਂ ਗੁਜ਼ਾਰਿਸ਼ ਹੈ ਕਿ ਉਹ ਮੰਡੀ ਤੋਂ ਲੈਣ ਤਾਂ ਕਿ ਅਸੀਂ ਉਹਦਾ
ਤੇ ਇਹ ਸੀ ਸਾਰਾ ਆਪਣੇ ਗੇੜਾ ਦੇਤਾ। ਠੀਕ ਹੈ ਜੀ। ਖਾਣ ਪੀਣ ਦਾ ਕਾਫੀ ਦੁਕਾਨਾਂ ਨੇ ਤੇ ਅੱਗੇ ਹੈਗਾ ਉਰੇ ਸੀਐਮ ਨੇ ਆਉਣਾ, ਤੁਹਾਨੂੰ ਦੱਸਿਆ ਆਪਾਂ ਨੇ, ਉਹਦੀ ਤਿਆਰੀ ਚੱਲ ਰਹੀ ਆ।
ਸਨਮਾਨਿਤ ਕੀਤਾ ਜਾ ਰਿਹਾ ਹੈ। ਜਿਨ੍ਹਾਂ ਪਰਿਵਾਰਾਂ ਦੇ ਕਿਸਾਨ ਮੇਲੇ ਦੇ ਵਿੱਚ
ਠੀਕ ਹੈ।
ਸ਼ਹੀਦੀਆਂ ਪਾ ਗਏ ਸਨ।
ਪੀਡੀਸੀ ਦੀ ਬਹੁਤ ਵੱਡੀ ਸਟਾਲ ਆ, ਕਿਉਂਕਿ ਪੀਡੀਸੀ ਦਾ ਜਿਹੜਾ ਪਲਾਂਟ ਆ ਉਰੇ ਰਾਜਪੁਰੇ ਦੇ ਵਿੱਚ ਆ। ਤੇ ਲਓ ਮਿੱਤਰੋ, ਤੁਹਾਨੂੰ ਆਪਾਂ ਸਾਰਾ ਗੇੜਾ ਮਰਾਤਾ ਤੇ ਇਹਦੇ ਦੋ ਪਾਰਟ ਬਣਨਗੇ। ਬਾਕੀ ਜਿਵੇਂ ਇੰਪਲੀਮੈਂਟ ਆਏ ਹੋਏ ਨੇ ਕੰਪਨੀਆਂ ਦੇ, ਉਹਨਾਂ ਦੇ ਆਪਾਂ ਨੇ ਅਲੱਗ-ਅਲੱਗ ਵੀਡੀਓ ਬਣਾਈ ਆ। ਉਹ ਤਾਂ ਬਣਾਈ ਆ ਵੀ ਫਿਰ ਜੇ ਆਪਾਂ ਇਹਦੇ ਵਿੱਚ ਐਡ ਕਰਦੇ ਤਾਂ ਬਹੁਤ ਬੜੀਆਂ ਵੀਡੀਓ ਬਣਨੀਆਂ ਸੀ, ਤਾਂ ਕਰਕੇ ਆਪਾਂ ਅਲੱਗ-ਅਲੱਗ ਬਣਾਤੀਆਂ ਤੇ ਚਾਰ ਪੰਜ ਪਾਰਟ ਉਹਦੇ ਹੋ ਜਾਣਗੇ, ਦੋ ਪਾਰਟ ਮੇਲੇ ਦੇ ਨੇ। ਤੇ ਕੰਮ ਚੱਲਦਾ ਪੂਰਾ। ਟਕੈਤ ਸਾਹਿਬ ਤੇ ਸੁਰਤ ਨੂੰ ਸਾਰਾ ਦਿਖਾਤਾ ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ ਜੀ। ਠੀਕ ਆ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜੇ ਭਰਾ ਨੇ ਕਰਿਆ ਹੋਇਆ ਉਹਨਾਂ ਦਾ ਧੰਨਵਾਦ। ਚੱਲਦੇ ਹਾਂ ਹੁਣ ਆਪਾਂ ਗੱਡੀ ਕੋਲ। ਤੇ ਲਓ ਜੀ ਮਿੱਤਰੋ, ਆਪਾਂ ਗੱਡੀ ਬਹਿ ਗਏ ਤੇ ਪਿੰਡ ਨੂੰ ਚੱਲਦੇ ਹਾਂ। ਹੁਣ ਸਾਰਾ ਮੇਲਾ ਕਵਰ ਕਰਤਾ, ਤੁਹਾਨੂੰ ਦਿਖਾਈ ਆ ਦੋ ਪਾਰਟਾਂ 'ਚ ਪਾਰਟ ਕਰਤੇ ਦੀ ਇਹਦੇ ਆਪਾਂ। ਤੇ ਕਈ ਵੀਡੀਓ ਅਲੱਗ-ਅਲੱਗ ਆਉਣਗੀਆਂ, ਜਿਵੇਂ ਉਰੇ ਵੱਡੀਆਂ ਸਟਾਲਾਂ ਦੀ ਉਹਨਾਂ ਦੇ ਇੰਪਲੀਮੈਂਟ ਵੱਧ ਤੀ ਨਾ, ਉਹ ਫਿਰ ਆਪਾਂ ਨੇ ਅਲੱਗ-ਅਲੱਗ ਵੀਡੀਓ ਪਾਵਾਂਗੇ, ਲਗਾਤਾਰ ਵੀਡੀਓ ਆਉਣਗੀਆਂ। ਮਤਲਬ ਤੁਸੀਂ ਦੇਖ ਸਕਦੇ ਹੋ ਡੇਲੀ ਆਪਾਂ ਵੱਧੋ ਵੱਧ ਇੱਕ ਦਿਨ ਦਾ ਕਦੇ ਗੈਪ ਪੈ ਜਾਊਗਾ, ਲਗਾਤਾਰ ਤੁਹਾਨੂੰ ਵੀਡੀਓ ਪਾਵਾਂਗੇ ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਹਾਂ ਭਾਈ ਆਹ ਇੰਪਲੀਮੈਂਟ ਉੱਥੇ ਆਏ ਹੋਏ ਸੀ। ਫਿਰ ਵੀਡੀਓ ਦੇਖਣ ਦਾ ਸਵਾਦ ਵੀ ਆਦਾ, ਆਪਾਂ ਇੱਕ ਪਾਰਟ ਦੇਖ ਲਿਆ ਫਿਰ ਅਗਲੇ ਨੂੰ ਹੁੰਦਾ ਵੀ ਦੂਆ ਪਾਰਟ ਕਦੋਂ ਆਊਗਾ, ਵੀ ਆਪਾਂ ਪੂਰੀ ਚੀਜ਼ ਦੇਖੀਏ। ਉਸ ਕਰਕੇ ਆਪਾਂ ਜਲਦੀ ਤੋਂ ਜਲਦੀ ਸਾਰੀਆਂ ਵੀਡੀਓ ਐਡਿਟ ਕਰਕੇ ਬਸ ਨਾਲ ਦੀ ਨਾਲ ਪਾ ਦੇਣੀਆਂ ਨੇ। ਹਾਂਜੀ ਬਾਬਿਓ, ਤੇ ਇਹ ਸੀ ਆਪਣੀ ਮੇਲੇ ਦੇ ਦੋ ਪਾਰਟ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਉਹ ਬਹੁਤ ਜ਼ਰੂਰੀ ਹੈ ਵੀਰ ਜੀ। ਅਗਰ ਤੁਸੀਂ ਸਾਡੇ ਨਾਲ ਜੁੜੋਗੇ ਤਾਂ ਸਾਡੀ ਜ਼ਿੰਮੇਵਾਰੀ ਆ ਵੀ ਨਵੀਆਂ ਤੋਂ ਨਵੀਆਂ ਚੀਜ਼ਾਂ ਜਿਹੜੀਆਂ ਆਉਂਦੀਆਂ ਨੇ ਆਪਣੇ ਭਰਾਵਾਂ ਨੂੰ ਆਪਾਂ ਦਿਖਾਈਏ, ਤਾਂ ਵੱਧ ਤੋਂ ਵੱਧ ਆਪਾਂ ਵੀਡੀਓ ਪਾਵਾਂਗੇ। ਤਾਂ ਪਲੀਜ਼ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਆਪਾਂ ਨੂੰ। ਜ਼ਰੂਰ ਭਰਾਵੋ ਵੀਡੀਓ ਦੇਖਦੇ ਹੋ ਤੁਸੀਂ, ਇਹੋ ਜਿਹੀ ਗੱਲ ਨਹੀਂ, ਪਰ ਵੀਡੀਓ ਦੇਖ ਕੇ ਸਬਸਕ੍ਰਾਈਬ ਨਹੀਂ ਕਰਦੇ। ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੇ ਪੂਰੀ ਵੀਡੀਓ ਦੇਖਣ ਲਈ ਧੰਨਵਾਦ। ਜਿਹਨਾਂ ਨੇ ਸਬਸਕ੍ਰਾਈਬ ਕਰਿਆ ਹੋਇਆ ਉਹਨਾਂ ਦਾ ਦਿਲੋਂ ਧੰਨਵਾਦ ਜੀ। ਜਿਹੜੇ ਨਵੇਂ ਨੇ ਪਲੀਜ਼ ਉਹ ਵੀ ਕਰ ਲਿਓ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਜੇ ਕੋਈ ਗਲਤੀ ਆ ਉਹ ਵੀ ਦੱਸ ਦਿਆ ਕਰੋ, ਕੋਈ ਚੱਕਰ ਨਹੀਂ, ਤੁਸੀਂ ਆਪਣੇ ਭਰਾ ਹੋ, ਬੜੇ ਹੋ, ਛੋਟੇ ਹੋ, ਜੋ ਵੀ ਦੇਖਦੇ ਨੇ ਦੱਸ ਦਿਆ ਕਰੋ, ਆਪਾਂ ਅਗਲੀ ਵਾਰ ਉਹ ਗਲਤੀਆਂ ਨਹੀਂ ਕਰਾਂਗੇ। ਕਿਉਂਕਿ ਸਾਰੀ ਉਮਰ ਬੰਦਾ ਸਿੱਖਦਾ, ਇਹ ਨਹੀਂ ਵੀ ਪ੍ਰੋਪਰ ਬੰਦਾ ਕਹਿ ਦੂ ਕੋਈ ਮੈਨੂੰ ਸਭ ਕੁਝ ਆਉਂਦਾ। ਜਦੋਂ ਜਦੋਂ ਬੰਦਾ ਚੱਲਦਾ ਕੰਮ ਦੇ ਵਿੱਚ ਉਦੋਂ ਉਦੋਂ ਉਹਨੂੰ ਬੰਦੇ ਨੂੰ ਬਹੁਤ ਚੀਜ਼ਾਂ ਪਤਾ ਲੱਗਦੀਆਂ ਨੇ, ਉਹ ਸੁਧਾਰ ਕਰਦਾ। ਇਸ ਲਈ ਜੇ ਕੋਈ ਕਮੀ ਹੁੰਦੀ ਹੈ ਤਾਂ ਦੱਸ ਦਿਆ ਕਰੋ, ਕੋਈ ਚੱਕਰ ਨਹੀਂ। Thank you so ਮੱਚ, ਦਿਲੋਂ ਲਵ you ਆ ਸਭ ਨੂੰ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਜੀ। ਤੇ ਹੁਣ ਆਪਾਂ ਚੱਲੀਏ ਪਿੰਡ ਨੂੰ।